ਆਂਡਾ ਖਾਣ ਵਾਲੇ ਹੋ ਜਾਓ ਸਾਵਧਾਨ, ਬਾਜ਼ਾਰਾਂ 'ਚ ਮਿਲ ਰਿਹਾ ਹੈ ਪਲਾਸਟਿਕ ਦਾ ਆਂਡਾ। ਇਸ ਤਰ੍ਹਾਂ ਕਰੋ ਪਛਾਣ ਕਿਹੜਾ ਨਕਲੀ ਹੈ ਤੇ ਕਿਹੜਾ ਅਸਲੀ, ਅਪਣਾਓ ਆ ਤਰੀਕਾ। ਆਂਡੇ ਖਾਣ ਵਾਲੇ ਸਾਵਧਾਨ ਹੋ ਜਾਓ, ਕਿਉਂਕਿ ਹੁਣ ਬਾਜ਼ਾਰਾਂ ਦੇ ਵਿੱਚ ਆਂਡਿਆਂ ਦੇ ਵਿੱਚ ਵੀ ਮਿਲਾਵਟ ਕੀਤੀ ਜਾ ਰਹੀ ਹੈ। ਦੱਸਦੀ ਕਿ ਆਂਡੇ ਖਾਣਾ ਸਿਹਤ ਦੇ ਲਈ ਬਹੁਤ ਹੀ ਲਾਭਦਾਇਕ ਮੰਨਿਆ ਹੁੰਦਾ ਹੈ। ਆਂਡੇ ਦੇ ਅੰਦਰ ਪ੍ਰੋਟੀਨ ਦੀ ਭਰਪੂਰ ਮਾਤਰਾ ਹੁੰਦੀ ਹੈ, ਇਸ ਲਈ ਇਸ ਨੂੰ ਸੁਪਰ ਫੂਡ ਵੀ ਕਿਹਾ ਜਾਂਦਾ ਹੈ। ਡਾਕਟਰ ਵੀ ਸਲਾਹ ਦਿੰਦੇ ਨੇ ਆਂਡੇ ਖਾਣ ਦੀ, ਕਿਉਂਕਿ ਇੱਕ ਸਿਹਤਮੰਦ ਵਿਅਕਤੀ ਦਿਨ ਦੇ ਵਿੱਚ ਘੱਟੋ ਘੱਟ ਦੋ ਤੋਂ ਤਿੰਨ ਆਂਡੇ ਖਾ ਸਕਦਾ ਹੈ। ਇਸ ਲਈ ਸਿਰਫ ਉਹੀ ਜੋ ਕੰਮ ਕਰਦੇ ਨੇ ਤਾਂ ਉਹ ਪ੍ਰੋਟੀਨ ਦੇ ਲਈ ਆਂਡੇ ਖਾਣਾ ਪਸੰਦ ਕਰਦੇ ਨੇ। ਜਿਸ ਤਰ੍ਹਾਂ ਮੰਡੀ ਦੇ ਵਿੱਚ ਹਰ ਚੀਜ਼ ਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ, ਸੇਮ ਇਸੇ ਤਰ੍ਹਾਂ ਆਂਡੇ ਦੇ ਵਿੱਚ ਵੀ ਹੁਣ ਮਿਲਾਵਟ ਹੋਣ ਲੱਗੀ ਹੈ। ਦੱਸਦੇ ਕਿ ਬਾਜ਼ਾਰ ਦੇ ਵਿੱਚ ਨਕਲੀ ਆਂਡੇ ਵੀ ਮਿਲਦੇ ਨੇ, ਤਾਂ ਜੋ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰ ਰਹੇ ਹੋ, ਹੋ ਸਕਦਾ ਹੈ ਤੁਹਾਨੂੰ ਬਿਮਾਰੀ ਦਾ ਸ਼ਿਕਾਰ ਵੀ ਹੋਣਾ ਪੈ ਸਕਦਾ ਹੈ। ਤਾਂ ਇਹ ਖਬਰ ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਸਾਂਝੀ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ ਕਿ ਕਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਜੋ ਆਂਡੇ ਲੈ ਕੇ ਆਏ ਹੋ ਉਸ ਦੀ ਤੁਸੀਂ ਪਛਾਣ ਕਿਵੇਂ ਕਰ ਸਕਦੇ ਹੋ ਕਿ ਉਹ ਨਕਲੀ ਨੇ ਜਾਂ ਫਿਰ ਅਸਲੀ। ਇਸ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦੱਸਦੇ ਕਿ ਬਾਜ਼ਾਰ ਦੇ ਵਿੱਚ ਮਿਲਣ ਵਾਲੇ ਨਕਲੀ ਅੰਡੇ ਖਾਣ ਦੇ ਨਾਲ ਸਿਹਤ ਤੇ ਬੁਰਾ ਪ੍ਰਭਾਵ ਪੈਂਦਾ ਹੈ। ਤਾਂ ਦੱਸਦੀ ਹੈ ਕਿ ਤੁਸੀਂ ਅੰਡੇ ਨੂੰ ਅੱਗ ਦੇ ਨੇੜੇ ਰੱਖ ਸਕਦੇ ਹੋ। ਅਜਿਹੇ ਦੇ ਵਿੱਚ ਜੇਕਰ ਸਿਰੇ ਤੋਂ ਗੰਦੀ ਬਦਬੂ ਆਉਣ ਲੱਗੇ ਤਾਂ ਸਮਝ ਲਓ ਕਿ ਆਂਡਾ ਨਕਲੀ ਹੈ। ਤਾਂ ਜਦੋਂ ਤੁਸੀਂ ਆਂਡਾ ਖਰੀਦ ਰਹੇ ਹੋ ਤਾਂ ਇਸ ਨੂੰ ਧਿਆਨ ਦੇ ਨਾਲ ਹਿਲਾਓ। ਜੇਕਰ ਅੰਡੇ ਦੇ ਅੰਦਰੋਂ ਕੋਈ ਆਵਾਜ਼ ਆ ਰਹੀ ਹੈ ਤਾਂ ਸਮਝੋ ਕਿ ਆਂਡਾ ਨਕਲੀ ਹੈ। ਜੇਕਰ ਆਵਾਜ਼ ਨਹੀਂ ਆ ਰਹੀ ਤਾਂ ਸਮਝੋ ਇਹ ਅਸਲੀ ਹੈ। ਜੇਕਰ ਅੰਡੇ ਬਹੁਤ ਚਮਕਦਾਰ ਹੈ ਫਿਰ ਸਮਝੋ ਕਿ ਆਂਡਾ ਨਕਲੀ ਹੋ ਸਕਦਾ ਹੈ। ਤਾਂ ਇਸ ਦੇ ਲਈ ਘੱਟ ਚਮਕਦਾਰ ਅੰਡੇ ਖਰੀਦੋ, ਕਿਉਂਕਿ ਜਿਹੜੇ ਜ਼ਿਆਦਾ ਚਮਕਦੇ ਨੇ ਉਹ ਹਮੇਸ਼ਾ ਫੇਕ ਹੀ ਹੁੰਦੇ ਨੇ, ਯਾਨੀ ਕਿ ਨਕਲੀ ਹੁੰਦੇ ਨੇ, ਤੇ ਉਹੀ ਤੁਸੀਂ ਆਪਣੇ ਬੱਚਿਆਂ ਨੂੰ ਵੀ ਦਿੰਦੇ ਹੋ, ਆਪਣੇ ਘਰ ਦੇ ਵਿੱਚ ਵੀ ਯੂਜ਼ ਕਰਦੇ ਹੋ ਤੇ ਬਿਮਾਰੀ ਦਾ ਸ਼ਿਕਾਰ ਵੀ ਹੁੰਦੇ ਹੋ। ਇਹ ਸਿਹਤ ਤੇ ਬਹੁਤ ਹੀ ਮਾੜਾ ਪ੍ਰਭਾਵ ਪਾਉਂਦੀ ਹੈ ਪਲਾਸਟਿਕ ਵਾਲੇ ਅੰਡੇ, ਨਕਲੀ ਅੰਡੇ। ਤਾਂ ਇਹ ਖਬਰ ਤੁਹਾਡੇ ਲਈ ਵੀ ਬੇਹੱਦ ਅਹਿਮ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਪ੍ਰੋਟੀਨ ਲੈਣਾ ਪਸੰਦ ਕਰਦਾ ਹੈ ਤੇ ਅੰਡੇ ਸਭ ਦੀ ਫੇਵਰੇਟ ਚੀਜ਼ ਵੀ ਮੰਨਿਆ ਜਾਂਦਾ ਹੈ। ਅੰਡੇ ਨਾਲ ਬਹੁਤ ਚੀਜ਼ਾਂ ਬਣਦੀਆਂ ਨੇ, ਅੰਡੇ ਦੀ ਭੁਰਜੀ ਹੋ ਗਈ ਤੇ ਆਮਲੇਟ ਹੋ ਗਿਆ, ਇਹ ਹਰ ਕੋਈ ਖਾਣਾ ਪਸੰਦ ਕਰਦਾ ਹੈ। ਤਾਂ ਇਹ ਖਬਰ ਤੁਸੀਂ ਵੀ ਜ਼ਰੂਰ ਦੇਖਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਜ਼ਰੂਰ ਸਾਂਝੀ ਕਰਿਓ ਕਿ ਉਹ ਜੋ ਬਾਜ਼ਾਰਾਂ ਦੇ ਵਿੱਚੋਂ ਨਕਲੀ ਅੰਡੇ ਲੈ ਕੇ ਆਉਂਦੇ ਨੇ ਤਾਂ ਉਹਦੀ ਤੁਸੀਂ ਪਛਾਣ ਕਿਵੇਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਬਾਜ਼ਾਰ ਦੇ ਵਿੱਚ ਲੈਣ ਜਾ ਰਹੇ ਹੋ ਤਾਂ ਉਸ ਦੀ ਕਿਸ ਤਰੀਕੇ ਦੇ ਨਾਲ ਪਛਾਣ ਕਰ ਸਕਦੇ ਹੋ। ਇਸ ਪੂਰੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਕਿਵੇਂ ਤੁਸੀਂ ਨਕਲੀ ਅੰਡੇ ਦੀ ਬਾਜ਼ਾਰ ਦੇ ਵਿੱਚ ਪਛਾਣ ਕਰ ਸਕਦੇ ਹੋ।
ਆਂਡਾ ਖਾਣ ਵਾਲੇ ਹੋ ਜਾਓ ਸਾਵਧਾਨ, ਬਾਜ਼ਾਰਾਂ 'ਚ ਮਿਲ ਰਿਹਾ ਹੈ ਪਲਾਸਟਿਕ ਦਾ ਆਂਡਾ। ਇਸ ਤਰ੍ਹਾਂ ਕਰੋ ਪਛਾਣ ਕਿਹੜਾ ਨਕਲੀ ਹੈ ਤੇ ਕਿਹੜਾ ਅਸਲੀ, ਅਪਣਾਓ ਆ ਤਰੀਕਾ। ਆਂਡੇ ਖਾਣ ਵਾਲੇ ਸਾਵਧਾਨ ਹੋ ਜਾਓ, ਕਿਉਂਕਿ ਹੁਣ ਬਾਜ਼ਾਰਾਂ ਦੇ ਵਿੱਚ ਆਂਡਿਆਂ ਦੇ ਵਿੱਚ ਵੀ ਮਿਲਾਵਟ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਆਂਡੇ ਖਾਣਾ ਸਿਹਤ ਦੇ ਲਈ ਬਹੁਤ ਹੀ ਲਾਭਦਾਇਕ ਮੰਨਿਆ ਹੁੰਦਾ ਹੈ। ਆਂਡੇ ਦੇ ਅੰਦਰ ਪ੍ਰੋਟੀਨ ਦੀ ਭਰਪੂਰ ਮਾਤਰਾ ਹੁੰਦੀ ਹੈ, ਇਸ ਲਈ ਇਸ ਨੂੰ ਸੁਪਰ ਫੂਡ ਵੀ ਕਿਹਾ ਜਾਂਦਾ ਹੈ। ਡਾਕਟਰ ਵੀ ਸਲਾਹ ਦਿੰਦੇ ਨੇ ਆਂਡੇ ਖਾਣ ਦੀ, ਕਿਉਂਕਿ ਇੱਕ ਸਿਹਤਮੰਦ ਵਿਅਕਤੀ ਦਿਨ ਦੇ ਵਿੱਚ ਘੱਟੋ ਘੱਟ ਦੋ ਤੋਂ ਤਿੰਨ ਆਂਡੇ ਖਾ ਸਕਦਾ ਹੈ। ਇਸ ਲਈ ਸਿਰਫ ਉਹੀ ਜੋ ਕੰਮ ਕਰਦੇ ਨੇ ਤਾਂ ਉਹ ਪ੍ਰੋਟੀਨ ਦੇ ਲਈ ਆਂਡੇ ਖਾਣਾ ਪਸੰਦ ਕਰਦੇ ਨੇ। ਜਿਸ ਤਰ੍ਹਾਂ ਮੰਡੀ ਦੇ ਵਿੱਚ ਹਰ ਚੀਜ਼ ਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ, ਸੇਮ ਇਸੇ ਤਰ੍ਹਾਂ ਆਂਡੇ ਦੇ ਵਿੱਚ ਵੀ ਹੁਣ ਮਿਲਾਵਟ ਹੋਣ ਲੱਗੀ ਹੈ। ਦੱਸਦੇ ਕਿ ਬਾਜ਼ਾਰ ਦੇ ਵਿੱਚ ਨਕਲੀ ਆਂਡੇ ਵੀ ਮਿਲਦੇ ਨੇ, ਤਾਂ ਜੋ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰ ਰਹੇ ਹੋ, ਹੋ ਸਕਦਾ ਹੈ ਤੁਹਾਨੂੰ ਬਿਮਾਰੀ ਦਾ ਸ਼ਿਕਾਰ ਵੀ ਹੋਣਾ ਪੈ ਸਕਦਾ ਹੈ। ਤਾਂ ਇਹ ਖਬਰ ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਸਾਂਝੀ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ ਕਿ ਕਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਜੋ ਆਂਡੇ ਲੈ ਕੇ ਆਏ ਹੋ ਉਸ ਦੀ ਤੁਸੀਂ ਪਛਾਣ ਕਿਵੇਂ ਕਰ ਸਕਦੇ ਹੋ ਕਿ ਉਹ ਨਕਲੀ ਨੇ ਜਾਂ ਫਿਰ ਅਸਲੀ। ਇਸ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦੱਸਦੇ ਕਿ ਬਾਜ਼ਾਰ ਦੇ ਵਿੱਚ ਮਿਲਣ ਵਾਲੇ ਨਕਲੀ ਅੰਡੇ ਖਾਣ ਦੇ ਨਾਲ ਸਿਹਤ ਤੇ ਬੁਰਾ ਪ੍ਰਭਾਵ ਪੈਂਦਾ ਹੈ। ਤਾਂ ਦੱਸਦੀ ਹੈ ਕਿ ਤੁਸੀਂ ਅੰਡੇ ਨੂੰ ਅੱਗ ਦੇ ਨੇੜੇ ਰੱਖ ਸਕਦੇ ਹੋ। ਅਜਿਹੇ ਦੇ ਵਿੱਚ ਜੇਕਰ ਸਿਰੇ ਤੋਂ ਗੰਦੀ ਬਦਬੂ ਆਉਣ ਲੱਗੇ ਤਾਂ ਸਮਝ ਲਓ ਕਿ ਆਂਡਾ ਨਕਲੀ ਹੈ। ਤਾਂ ਜਦੋਂ ਤੁਸੀਂ ਆਂਡਾ ਖਰੀਦ ਰਹੇ ਹੋ ਤਾਂ ਇਸ ਨੂੰ ਧਿਆਨ ਦੇ ਨਾਲ ਹਿਲਾਓ। ਜੇਕਰ ਆਂਡੇ ਦੇ ਅੰਦਰੋਂ ਕੋਈ ਆਵਾਜ਼ ਆ ਰਹੀ ਹੈ ਤਾਂ ਸਮਝੋ ਕਿ ਆਂਡਾ ਨਕਲੀ ਹੈ। ਜੇਕਰ ਆਵਾਜ਼ ਨਹੀਂ ਆ ਰਹੀ ਤਾਂ ਸਮਝੋ ਇਹ ਅਸਲੀ ਹੈ। ਜੇਕਰ ਆਂਡੇ ਬਹੁਤ ਚਮਕਦਾਰ ਹੈ ਫਿਰ ਸਮਝੋ ਕਿ ਆਂਡਾ ਨਕਲੀ ਹੋ ਸਕਦਾ ਹੈ। ਤਾਂ ਇਸ ਦੇ ਲਈ ਘੱਟ ਚਮਕਦਾਰ ਆਂਡੇ ਖਰੀਦੋ, ਕਿਉਂਕਿ ਜਿਹੜੇ ਜ਼ਿਆਦਾ ਚਮਕਦੇ ਨੇ ਉਹ ਹਮੇਸ਼ਾ ਫੇਕ ਹੀ ਹੁੰਦੇ ਨੇ, ਯਾਨੀ ਕਿ ਨਕਲੀ ਹੁੰਦੇ ਨੇ, ਤੇ ਉਹੀ ਤੁਸੀਂ ਆਪਣੇ ਬੱਚਿਆਂ ਨੂੰ ਵੀ ਦਿੰਦੇ ਹੋ, ਆਪਣੇ ਘਰ ਦੇ ਵਿੱਚ ਵੀ ਯੂਜ਼ ਕਰਦੇ ਹੋ ਤੇ ਬਿਮਾਰੀ ਦਾ ਸ਼ਿਕਾਰ ਵੀ ਹੁੰਦੇ ਹੋ। ਇਹ ਸਿਹਤ ਤੇ ਬਹੁਤ ਹੀ ਮਾੜਾ ਪ੍ਰਭਾਵ ਪਾਉਂਦੀ ਹੈ ਪਲਾਸਟਿਕ ਵਾਲੇ ਅੰਡੇ, ਨਕਲੀ ਅੰਡੇ। ਤਾਂ ਇਹ ਖਬਰ ਤੁਹਾਡੇ ਲਈ ਵੀ ਬੇਹੱਦ ਅਹਿਮ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਪ੍ਰੋਟੀਨ ਲੈਣਾ ਪਸੰਦ ਕਰਦਾ ਹੈ ਤੇ ਅੰਡੇ ਸਭ ਦੀ ਫੇਵਰੇਟ ਚੀਜ਼ ਵੀ ਮੰਨਿਆ ਜਾਂਦਾ ਹੈ। ਅੰਡੇ ਨਾਲ ਬਹੁਤ ਚੀਜ਼ਾਂ ਬਣਦੀਆਂ ਨੇ, ਅੰਡੇ ਦੀ ਭੁਰਜੀ ਹੋ ਗਈ ਤੇ ਆਮਲੇਟ ਹੋ ਗਿਆ, ਇਹ ਹਰ ਕੋਈ ਖਾਣਾ ਪਸੰਦ ਕਰਦਾ ਹੈ। ਤਾਂ ਇਹ ਖਬਰ ਤੁਸੀਂ ਵੀ ਜ਼ਰੂਰ ਦੇਖਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਜ਼ਰੂਰ ਸਾਂਝੀ ਕਰਿਓ ਕਿ ਉਹ ਜੋ ਬਾਜ਼ਾਰਾਂ ਦੇ ਵਿੱਚੋਂ ਨਕਲੀ ਅੰਡੇ ਲੈ ਕੇ ਆਉਂਦੇ ਨੇ ਤਾਂ ਉਹਦੀ ਤੁਸੀਂ ਪਛਾਣ ਕਿਵੇਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਬਾਜ਼ਾਰ ਦੇ ਵਿੱਚ ਲੈਣ ਜਾ ਰਹੇ ਹੋ ਤਾਂ ਉਸਦੀ ਕਿਸ ਤਰੀਕੇ ਦੇ ਨਾਲ ਪਛਾਣ ਕਰ ਸਕਦੇ ਹੋ। ਇਸ ਪੂਰੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਕਿਵੇਂ ਤੁਸੀਂ ਨਕਲੀ ਅੰਡੇ ਦੀ ਬਾਜ਼ਾਰ ਦੇ ਵਿੱਚ ਪਛਾਣ ਕਰ ਸਕਦੇ ਹੋ।